ਅ, ਮੈਂ ਅੰਮ੍ਰਿਤਪਾਲ, ਸਰਪੰਚ ਪੰਡੋਰੀ ਕੱਦ। ਅੱਜ ਸਾਡੇ ਨਗਰ ਵਿਖੇ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਛੇ ਸੌ ਤੋਂ ਵੱਧ ਮਰੀਜ਼ਾਂ ਨੇ ਆ ਕੇ ਇਸ ਮੈਡੀਕਲ ਦਾ ਲਾਭ ਉਠਾਇਆ। ਇਸ ਵਿੱਚ ਛੇ ਸੌ ਤੋਂ ਵੱਧ ਮਰੀਜ਼ਾਂ ਨੂੰ ਮੈਡੀਕਲ ਕੈਂਪ ਵਾਲੀ ਸੰਸਥਾ ਵੱਲੋਂ ਲੰਗਰ ਵੀ ਛਕਾਇਆ ਗਿਆ। ਅਸੀਂ ਸਮੁੱਚੀ ਪੰਚਾਇਤ ਵੱਲੋਂ ਮੈਡੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਦੀ ਸਥਿਤੀ ਕਰ ਬੜੀ ਕਰਕੇ ਜਿਹੜੀ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਾਡੇ ਜਿਹੜੇ ਪੰਜਾਬੀ ਪੂਰੇ ਸੰਸਾਰ 'ਚ ਵੱਸਦੇ ਆ, ਉਹਨਾਂ ਨੇ ਕਦੀ ਵੀ ਹਾਰ ਨਾ ਹਾਰਿਆ ਨਾ ਹਾਰਨ ਦਿੱਤਾ। ਤੇ ਅੱਜ ਤੁਸੀਂ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਸੇਵਾ ਹੋ ਰਹੀ ਹੈ। ਤੇ ਅਸੀਂ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ। ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਨਾਲ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਮਾਲਕ ਨੇ ਸਾਡੀ ਇਹ ਸੇਵਾ ਦੀ ਡਿਊਟੀ ਲਾਈ ਆ ਤੇ ਅਸੀਂ ਉਹਦੀ ਕਿਰਪਾ ਦੇ ਨਾਲ ਅਸੀਂ ਮੈਡੀਕਲ ਕੈਂਪ ਲਾ ਰਹੇ ਹਾਂ। ਅਸੀਂ ਬਾਕੀ ਵੀ ਜਗ੍ਹਾ ਤੇ ਜਾ ਕੇ ਗਏ ਹਾਂ, ਜਿੰਨੇ ਕੁ ਜੋਗੇ ਹੈਗੇ ਆ ਸਾਡੀ ਸ਼ੁਕਰਾਨਾ ਟੀਮ ਅਸੀਂ ਕਰ ਰਹੇ ਹਾਂ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੇਵਾ ਕਰਨ ਦਾ ਸਾਨੂੰ ਬਲ ਬਖਸ਼ੇ।